ਜਿਹਨੇ ਵਿਦੇਸ਼ਾਂ ਦਾ ਰੁਖ ਤਾਂ ਨਹੀਂ ਕਰਿਆ, ਪਰ ਪੰਜਾਬ ਦੇ ਵਿੱਚ ਹੀ ਰਹਿ ਕੇ ਇੱਕ ਸਹਾਇਕ ਧੰਦੇ ਦੇ ਤੌਰ ਤੇ ਬੱਕਰੀ ਪਾਲਣ ਦਾ ਜਿਹੜਾ ਕਾਰੋਬਾਰ ਹੈ ਉਹ ਕਰਿਆ। ਹੂੰ
ਸਾਈਡ ਬਿਜ਼ਨਸ ਵਾਸਤੇ ਅਗਰ ਕੋਈ ਕੰਮ ਕਰਨਾ ਚਾਹੁੰਦਾ, ਬਾਹਰ ਨਹੀਂ ਜਾਣਾ ਚਾਹੁੰਦਾ, ਤਾਂ ਉਹ ਬੱਕਰੀ ਪਾਲਣ ਦਾ ਧੰਦਾ ਕਰੇ।
ਹੂੰ ਹੂੰ
ਇਸ ਧੰਦੇ ਦੇ ਨਾਲ ਜਾਣੀ ਕਿ ਜ਼ਿਆਦਾਤਰ ਜਿਹੜਾ ਕੰਮ ਕਰਿਆ ਇਹ ਚਾਰ ਪੰਜ ਸਾਲ ਤੋਂ ਹੀ ਕਰਿਆ ਜੀ।
ਚਾਰ ਪੰਜ ਸਾਲ।
ਅਸੀਂ ਸਰ ਪਹਿਲਾਂ ਇੱਕ ਦੋ ਘਰ ਲਈ ਰੱਖਦੇ ਹੁੰਦੇ ਸੀ ਤੇ ਉਹ ਤੋਂ ਵਧਾ ਕੇ ਹੁਣ ਜਦੋਂ ਫਿਰ ਬਾਹਰ ਨਾ ਜਾਣ ਦਾ ਇਰਾਦਾ ਬਣਾਇਆ ਤਾਂ ਇਸ ਧੰਦੇ ਵੱਲ ਰੁਝਾਨ ਕਰਿਆ।
ਹੂੰ ਹੂੰ ਅੱਛਾ।
ਇਹ ਮੀਟ ਪਰਪਸ ਲਈ ਵੇਚਦੇ ਆ ਜਾਂ ਬਾਹਰ ਜਾਂਦੇ ਨੇ, ਮਹਾਰਾਸ਼ਟਰ ਵਗੈਰਾ ਚਲੇ ਜਾਂਦੇ ਨੇ ਤੇ ਕੁਰਬਾਨੀ ਤੇ ਵਿਕ ਜਾਂਦੇ ਆ, ਅੱਛੇ ਵਿਕ ਜਾਂਦੇ ਕੁਰਬਾਨੀ, ਹਾਂਜੀ ਵਧੀਆ ਰੇਟ ਮਿਲ।
ਹੂੰ ਹੂੰ ਠੀਕ ਹੈ। ਕੁਰਬਾਨੀ ਤੇ ਵਧੀਆ ਰੇਟ ਮਿਲ ਜਾਂਦਾ।
ਵੈਸੇ ਜਦੋਂ ਤੁਸੀਂ ਇੱਕ ਇੱਕ ਕਿੱਤੇ ਦੇ ਵਿੱਚ ਆ ਗਏ ਤਾਂ ਤੁਹਾਨੂੰ ਆਟੋਮੈਟਿਕ ਨੌਲੇਜ ਆ ਜਾਊਗੀ।
ਹੂੰ ਕਿਵੇਂ ਮੈਨੇਜ ਕਰਦੇ ਹੋ? ਉਧਰ ਵੈਜੀਟੇਬਲ ਦਾ ਜਿਹੜਾ ਤੁਹਾਡਾ ਕੰਮ ਹੈ, ਇੱਧਰ ਇਹ ਕੰਮ ਹੈ, ਸਮਾਂ ਕਿਵੇਂ ਦੇ ਪਾਉਂਦੇ ਹੋ?
ਸਰ ਇਸ ਧੰਦੇ ਨੂੰ ਅਗਰ ਕਰਨਾ ਚਾਹੁੰਦੇ ਹੋ ਤਾਂ ਮਾਰਨਿੰਗ ਤੇ ਈਵਨਿੰਗ ਤੁਹਾਡੇ ਲਈ ਇੱਕ ਇੱਕ ਘੰਟਾ ਹੋਣਾ ਚਾਹੀਦਾ, ਤੁਸੀਂ ਸਕਸੈਸ।
ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੀ ਨੌਜਵਾਨੀ ਪੜ੍ਹ ਲਿਖ ਕੇ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ। ਗੱਲਬਾਤ ਇਹ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ, ਪਰ ਜਿਹਨੇ ਪੰਜਾਬ ਦੇ ਵਿੱਚ ਰਹਿ ਕੇ ਹੀ ਰੁਜ਼ਗਾਰ ਪੈਦਾ ਕਰ ਲਿਆ, ਤੇ ਅੱਜ ਉਸ ਨੌਜਵਾਨ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ ਜਿਹਨੇ ਵਿਦੇਸ਼ਾਂ ਦਾ ਰੁਖ ਤਾਂ ਨਹੀਂ ਕਰਿਆ, ਪਰ ਪੰਜਾਬ ਦੇ ਵਿੱਚ ਹੀ ਰਹਿ ਕੇ ਇੱਕ ਸਹਾਇਕ ਧੰਦੇ ਦੇ ਤੌਰ ਤੇ ਬੱਕਰੀ ਪਾਲਣ ਦਾ ਜਿਹੜਾ ਕਾਰੋਬਾਰ ਹੈ ਉਹ ਕਰਿਆ। ਤੇ ਸਾਡੇ ਨਾਲ ਨੌਜਵਾਨ ਮੌਜੂਦ ਹੈ ਤੇ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਸ਼ਹਿਬਾਜ਼ ਹੈ ਜੀ।
ਸਹਿਬਾਜ਼ ਜੀ, ਪੰਜਾਬ ਦੇ ਨੌਜਵਾਨ ਨੇ ਥੋੜਾ ਜਿਹਾ ਪੜ੍ਹ ਲਿਖ ਜਾਣ ਤਾਂ ਉਹ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ, ਪਰ ਗੱਲ ਕਰਦੇ ਹਾਂ ਤੁਹਾਡੀ, ਤੁਸੀਂ ਪੰਜਾਬ ਦੇ ਵਿੱਚ ਹੀ ਰਹਿ ਕੇ ਨਾਲ ਦੀ ਨਾਲ ਜੌਬ ਕਰ ਰਹੇ ਹੋ, ਨਾਲ ਦੀ ਨਾਲ ਜਿਹੜਾ ਬੱਕਰੀ ਪਾਲਣ ਦਾ ਸਹਾਇਕ ਧੰਦੇ ਦੇ ਤੌਰ ਤੇ ਕਰ ਰਹੇ ਹੋ।
ਜੀ ਜੀ ਬੇਸ਼ੱਕ ਜੀ। ਜੀ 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 ਸਹਾਇਕ ਧੰਦੇ ਦੇ ਤੌਰ ਤੇ ਕਰ ਰਿਹਾ ਜੀ।
ਹਾਂ, ਤੇ ਪਹਿਲਾਂ ਤਾਂ ਇਹ ਦੱਸੋ ਵੀ ਜੌਬ ਕਿੱਥੇ ਕਰ ਰਹੇ ਹੋ ਤੁਸੀਂ?
ਮੈਂ ਸਰ ਵੈਜੀਟੇਬਲ ਕੰਪਨੀ ਦੇ ਵਿੱਚ ਜੌਬ ਕਰ ਰਿਹਾ, ਅੱਧਾ ਪੰਜਾਬ ਦੇਖ ਰਿਹਾ ਜੀ।
ਹੂੰ ਅੱਧਾ ਪੰਜਾਬ ਦੇਖ ਰਿਹਾ, ਫਿਰ ਤਾਂ ਸੈਲਰੀ ਵੀ ਜਿਹੜੀ ਹੋਣੀ ਆ ਕਾਫੀ ਹੋਣੀ ਆ।
ਚੰਗੀ ਚੰਗੀ ਸੈਲਰੀ ਹੈ ਜੀ।
ਪਰ ਕਹਿ ਲਈਏ ਵੀ ਲੋਕ ਕਹਿੰਦੇ ਨੇ ਸੈਲਰੀ ਵਧੀਆ ਗਈ ਤੇ ਅਸੀਂ ਕੁਝ ਕੁ ਘੰਟੇ ਕਰਕੇ ਬਾਕੀ ਸਾਰਾ ਦਿਨ ਆਰਾਮ ਕਰੀਏ।
ਸਰ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਦੇਖੋ, ਜੌਬ ਇੱਕ ਅਲੱਗ ਹੈ, ਸਾਈਡ ਬਿਜ਼ਨਸ ਵਾਸਤੇ ਅਗਰ ਕੋਈ ਕੰਮ ਕਰਨਾ ਚਾਹੁੰਦਾ, ਬਾਹਰ ਨਹੀਂ ਜਾਣਾ ਚਾਹੁੰਦਾ, ਤਾਂ ਉਹ ਬੱਕਰੀ ਪਾਲਣ ਦਾ ਧੰਦਾ ਕਰੇ।
ਹੂੰ ਹੂੰ ਹੂੰ
ਸਭ ਤੋਂ ਸਹਾਇਕ ਧੰਦਾ, ਸਭ ਤੋਂ ਵਧੀਆ ਧੰਦਾ ਹੈ।
ਬੱਕਰੀ। ਹੂੰ
ਇਹਦੇ ਵਿੱਚ ਬੰਦੇ ਦਾ ਮਨ ਵੀ ਲੱਗਿਆ ਰਹਿੰਦਾ ਔਰ ਸ਼ੈਤਾਨ ਦਾ ਵਿਹਲਾ ਵਿਹਲਾ ਮਨ ਸ਼ੈਤਾਨ ਦਾ ਘਰ ਹੈ।
ਹੂੰ ਅੱਛਾ, ਵਿਹਲਾ ਮਨ ਸ਼ੈਤਾਨ ਦਾ ਘਰ। ਹਾਂ,
ਤਾਂ ਸਭ ਤੋਂ ਵਧੀਆ ਧੰਦਾ ਹੈ ਤਾਂ ਬੱਕਰੀ ਪਾਲਣ।
ਅ, ਸ਼ੁਰੂਆਤ ਕਿੱਥੋਂ ਹੁੰਦੀ ਹੈ ਤੇ ਕਿੰਨੇ ਕੁ ਸਾਲਾਂ ਤੋਂ ਜਿਹੜਾ ਇਸ ਧੰਦੇ ਦੇ ਨਾਲ ਜੁੜੇ ਹੋ?
ਇਸ ਧੰਦੇ ਦੇ ਨਾਲ ਜਾਣੀ ਕਿ ਜ਼ਿਆਦਾਤਰ ਜਿਹੜਾ ਕੰਮ ਕਰਿਆ ਇਹ ਚਾਰ ਪੰਜ ਸਾਲ ਤੋਂ ਹੀ ਕਰਿਆ ਜੀ।
ਚਾਰ ਪੰਜ ਸਾਲਾਂ ਤੋਂ। ਤੇ ਅ, ਕਿੱਥੋਂ ਤੁਹਾਨੂੰ ਜਿਹੜੀ ਇਹ ਸੇਧ ਮਿਲੀ ਹੈ ਵੀ ਇਹੀ ਕੰਮ ਕੀਤਾ ਜਾਵੇ? ਹੋਰ ਵੀ ਕੰਮ ਬਥੇਰੇ ਸੀਗੇ ਪੰਜਾਬ ਦੇ ਵਿੱਚ ਕਰਨ ਨੂੰ।
ਨਹੀਂ, ਅਸੀਂ ਸਰ ਪਹਿਲਾਂ ਇੱਕ ਦੋ ਘਰ ਲਈ ਰੱਖਦੇ ਹੁੰਦੇ ਸੀ ਤੇ ਉਹ ਤੋਂ ਵਧਾ ਕੇ ਹੁਣ ਜਦੋਂ ਫਿਰ ਬਾਹਰ ਨਾ ਜਾਣ ਦਾ ਇਰਾਦਾ ਬਣਾਇਆ ਤਾਂ ਇਸ ਧੰਦੇ ਵੱਲ ਰੁਝਾਨ ਕਰਿਆ।
ਹੂੰ ਹੂੰ ਅੱਛਾ, ਗੱਲ ਕਰੀਏ ਅ, ਕਿੰਨੇ ਕੁ ਜਿਹੜੇ ਤੁਹਾਡੇ ਇਸ ਵੇਲੇ ਘਰੇ ਪਾਲੇ ਹੋਏ ਨੇ? ਅ,
ਅਸੀਂ ਪੰਦਰਾਂ ਤੋਂ ਵੀਹ ਜਾਨਵਰ ਘਰ ਪਾਲਦੇ ਹਾਂ ਜੀ।
ਪਾਲਦੇ ਹੋ?
ਜੀ।
ਹੂੰ ਤੇ ਉਸ ਤੋਂ ਬਾਅਦ ਜਦੋਂ ਪਲ ਜਾਂਦੇ ਨੇ, ਉਸ ਤੋਂ ਬਾਅਦ ਫਿਰ ਵੇਚਦੇ ਹੋ ਜਾਂ ਕੀ ਵਪਾਰ ਕਰਦੇ ਹੋ ਉਹਨਾਂ ਦਾ?
ਤਾਂ ਮੀ ਹਾਂਜੀ, ਜਿਵੇਂ ਮੀਟ ਪਰਪਸ ਲਈ ਵੇਚਦੇ ਆ ਜਾਂ ਬਾਹਰ ਜਾਂਦੇ ਨੇ, ਮਹਾਰਾਸ਼ਟਰ ਵਗੈਰਾ ਚਲੇ ਜਾਂਦੇ ਨੇ ਤੇ ਕੁਰਬਾਨੀ ਤੇ ਵਿਕ ਜਾਂਦੇ ਆ, ਅੱਛੇ ਵਿਕ ਜਾਂਦੇ ਕੁਰਬਾਨੀ, ਹਾਂਜੀ, ਵਧੀਆ ਰੇਟ ਮਿਲਦਾ।
ਹੂੰ ਹੂੰ ਠੀਕ ਹੈ, ਕੁਰਬਾਨੀ ਤੇ ਵਧੀਆ ਰੇਟ ਮਿਲ ਜਾਂਦਾ। ਤੇ ਅ, ਕਿਤੋਂ ਟ੍ਰੇਨਿੰਗ ਲਈ ਸੀ ਬਕਾਇਦਾ ਇਹਦੀ?
ਨਹੀਂ ਸਰ, ਟ੍ਰੇਨਿੰਗ ਵਗੈਰਾ ਕਿਸੇ ਤੇ ਨਹੀਂ ਦਿੱਤੀ।
ਹੂੰ
ਟ੍ਰੇਨਿੰਗਾਂ ਹੁੰਦੀਆਂ ਨੇ ਵੈਸੇ, ਜਦੋਂ ਤੁਸੀਂ ਇੱਕ ਇੱਕ ਕਿੱਤੇ ਦੇ ਵਿੱਚ ਆ ਗਏ ਤਾਂ ਤੁਹਾਨੂੰ ਆਟੋਮੈਟਿਕ ਨੌਲੇਜ ਆ ਜਾਊਗੀ।
ਹੂੰ ਕਿਵੇਂ ਮੈਨੇਜ ਕਰਦੇ ਹੋ? ਉਧਰ ਵੈਜੀਟੇਬਲ ਦਾ ਜਿਹੜਾ ਤੁਹਾਡਾ ਕੰਮ ਹੈ, ਇੱਧਰ ਇਹ ਕੰਮ ਹੈ, ਸਮਾਂ ਕਿਵੇਂ ਦੇ ਪਾਉਂਦੇ ਹੋ ਇਹਨੂੰ ਫਿਰ?
ਸਰ, ਇਸ ਧੰਦੇ ਨੂੰ ਜੇਕਰ ਕਰਨਾ ਚਾਹੁੰਦੇ ਹੋ ਤਾਂ ਮਾਰਨਿੰਗ ਤੇ ਈਵਨਿੰਗ ਤੁਹਾਡੇ ਲਈ ਇੱਕ ਇੱਕ ਘੰਟਾ ਹੋਣਾ ਚਾਹੀਦਾ, ਤੁਸੀਂ ਸਕਸੈਸ ਹੋ।
ਹੂੰ ਪਰ ਅ, ਸੁਣਨ ਦੇ ਵਿੱਚ ਆਇਆ ਵੀ ਅ, ਫਿਰ ਇਹਨਾਂ ਨੂੰ ਚਰਾਉਣ ਦੇ ਲਈ ਬਾਹਰ ਵੀ ਜਾਣਾ ਪੈਂਦਾ ਹੈ, ਤੇ ਉਹ ਕਿਵੇਂ ਫਿਰ ਮੈਨੇਜ ਕਰਦੇ ਹੋ?
ਸਰ, ਉਹ ਅਗਰ ਤੁਸੀਂ ਜੀ
ਕਿਉਂਕਿ ਜੇ ਘਰੇ ਆਪਾਂ ਕਰਦੇ ਆ, ਕਹਿੰਦੇ ਵੀ ਘਰ ਰੱਖੇ ਹੋਏ ਬੱਕਰੀ ਦਾ ਜਿਹੜਾ ਦੁੱਧ ਹੁੰਦਾ ਉਹ ਇੰਨਾ ਲਾਹੇਵੰਦ ਨਹੀਂ ਜਿਹੜਾ ਬਾਹਰ ਆ ਕੇ ਚਰ ਕੇ ਘਰੇ ਜਾਂਦੀ ਨੇ।
ਜੀ ਅਗਰ ਤੁਸੀਂ ਲਾਰਜ ਸਕੇਲ ਤੇ ਰੱਖਦੇ ਹੋ, ਵੀ ਬਹੁਤ ਬੜੇ ਪੈਮਾਨੇ ਤੇ ਰੱਖਦੇ ਹੋ, ਤਾਂ ਤਾਂ ਬਾਹਰਲਾ ਖਾਣਾ ਜ਼ਰੂਰੀ ਹੈ।
ਹੂੰ
ਅਦਰਵਾਈਜ਼ ਜੇ ਤੁਸੀਂ ਪੰਦਰਾਂ ਵੀਹ ਪੱਚੀ ਤੀਹ ਰੱਖਦੇ ਹੋ ਤਾਂ ਘਰ ਮੈਨੇਜ ਹੋ ਜਾਂਦਾ, ਉਹਦੇ 'ਚ ਕੋਈ ਇਸ਼ੂ ਨਹੀਂ।
ਹੂੰ ਮਤਲਬ ਤੁਹਾਡਾ ਜਿਹੜਾ ਮੇਨ ਪਰਪਸ ਹੈ ਵੀ ਮੀਟ ਦੇ ਲਈ ਤੁਸੀਂ ਪਾਲਦੇ ਹੋ।
ਅਗਰ ਹਾਂਜੀ ਸਰ, ਮੇਨ ਪਰਪਸ ਇਹੀ ਹੈ, ਅਗਰ ਤੁਸੀਂ ਸਾਈਡ ਬਿਜ਼ਨਸ ਜਾਂ ਬਾਹਰ ਨਹੀਂ ਜਾਣਾ ਚਾਹੁੰਦੇ ਤਾਂ ਇਹਦਾ ਕੰਮ ਕਰੋ ਬੱਕਰੀ ਪਾਲਣ ਦਾ।
ਹੂੰ ਹੂੰ ਜੇ ਕੋਈ ਅ, ਨੌਜਵਾਨ ਹੈ, ਜਿਵੇਂ ਕਹਿ ਲਈਏ ਅ, ਖਾਸ ਕਰਕੇ ਇਹ ਗੱਲ ਆਖਦੇ ਨੇ ਅੱਜ ਦੀ ਨੌਜਵਾਨ ਪੀੜ੍ਹੀ ਹੈ, ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਅ, ਕਿੰਨੇ ਕੁ ਜਾਨਵਰਾਂ ਤੋਂ ਜਿਹੜਾ ਕੰਮ ਸ਼ੁਰੂ ਕੀਤਾ ਜਾ ਸਕਦਾ ਘਰੇ?
ਸਰ, ਪੰਜ ਤੋਂ ਛੇ ਪੰਜ ਤੋਂ ਛੇ ਜਾਨਵਰ ਰੱਖੋ, ਉਹਦੇ ਵਿੱਚ ਦੋ ਕੁ ਬੱਕਰੀਆਂ ਰੱਖ ਲਓ, ਦੋ ਤਿੰਨ, ਤੇ ਤਿੰਨ ਚਾਰ ਬੱਕਰੇ ਰੱਖੋ।
ਹੂੰ ਹੂੰ
ਜੇ ਅਗਰ ਛੋਟੇ ਪੈਮਾਨੇ ਤੇ ਤੁਸੀਂ ਕੰਮ ਕਰਨਾ ਸਟਾਰਟ ਕਰਦੇ ਹੋ ਤਾਂ ਬੰਦੇ ਦਾ ਵਧੀਆ ਸਰਕਲ ਚੱਲਦਾ, ਵਧੀਆ ਚੱਲਦਾ।
ਹੂੰ ਵਧੀਆ ਚੱਲ ਜਾਂਦਾ। ਤੇ ਅ, ਲਾਗਤ ਕਿੰਨੀ ਕੁ ਲੱਗ ਜਾਂਦੀ ਹੈ ਫਿਰ?
ਸਰ, ਲਾਗਤ ਤਾਂ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਲੈਣਾ ਕਿਸ ਤਰ੍ਹਾਂ ਦਾ ਚਾਹੁੰਦੇ ਹੋ।
ਹੂੰ
ਤੁਸੀਂ ਛੋਟੇ ਤੋਂ ਸਟਾਰਟ ਕਰਨਾ, ਛੋਟੇ ਬੱਚਿਆਂ ਤੋਂ ਸਟਾਰਟ ਕਰਨਾ ਜਾਂ ਬੜਿਆਂ ਤੋਂ ਸਟਾਰਟ ਕਰਨਾ।
ਹੂੰ
ਵੈਸੇ ਮੇਰਾ ਕਹਿਣਾ ਇਹ ਹੈ ਵੀ ਤੁਸੀਂ ਸੱਤ ਅੱਠ ਮਹੀਨੇ ਦਾ ਬੱਚਾ ਲਵੋ, ਦਸ ਬਾਰਾਂ ਹਜ਼ਾਰ ਦੀ ਕੀਮਤ ਦੇ ਵਿੱਚ ਆ ਜਾਂਦਾ।
ਹੂੰ ਹੂੰ
ਉਹਦੀ ਵਧੀਆ ਸੇਵਾ ਕਰੋ ਤਾਂ ਸਾਲ ਭਰ ਦੇ ਵਿੱਚ ਵਧੀਆ ਨਫਾ ਦੇ ਕੇ ਜਾਂਦਾ ਜੀ।
ਨਫਾ ਦੇ ਕੇ ਜਾਂਦਾ। ਕਿੰਨੀ ਕੁ ਜਿਹੜੀ ਬਚਤ ਹੋ ਜਾਂਦੀ ਹੈ ਫਿਰ ਵੀ?
ਸਰ, ਇਹਦੇ ਵਿੱਚੋਂ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ, ਬੱਕਰੀ ਪਾਲਣ ਕੋਈ ਘਾਟੇ ਦਾ ਸੌਦਾ ਨਹੀਂ।
ਹੂੰ ਅੱਛਾ, ਜੇਕਰ ਕੋਈ ਬਿਮਾਰੀ ਪੈ ਜਾਂਦੀ ਹੈ ਤਾਂ ਉਹਦੇ ਲਈ ਕੀ ਕਰਦੇ ਹੋ?
ਸਰ ਦੇਖੋ ਇਹਦੇ ਦੇਖੋ, ਇਹ ਜਿਹੜੀ ਬੱਕਰੀ ਪਾਲਣਾ ਇਹ ਮੈਨੇਜਮੈਂਟ ਦੀ ਹੈ।
ਹੂੰ
ਅਗਰ ਤੁਹਾਡੀ ਮੈਨੇਜਮੈਂਟ ਵਧੀਆ ਤਾਂ ਬੱਕਰੀ ਪਾਲਣ ਨੂੰ ਬਿਮਾਰੀ ਨਹੀਂ ਆਉਂਦੀ।
ਹੂੰ
ਰੇਅਰ ਚਾਂਸਸ ਹੋਣਗੇ, ਦੇਖੋ ਮੌਸਮ ਦਾ ਅਪ ਡਾਊਨ ਹੋਣਾ, ਇਹਦੇ ਵਿੱਚ ਬਿਮਾਰੀ ਆਉਂਦੀ ਹੈ, ਅਦਰਵਾਈਜ਼ ਬਿਮਾਰੀ ਨਹੀਂ ਆਉਂਦੀ।
ਹੂੰ
ਉਹਦੇ ਤੇ ਬਸ਼ਰਤ ਹੈ ਵੀ ਤੁਹਾਡਾ ਮੈਨੇਜਮੈਂਟ ਅੱਛੀ ਹੋਣੀ ਚਾਹੀਦੀ ਹੈ।
ਖੁਰਾਕ ਦੇ ਵਿੱਚ ਕੀ ਕੀ ਦੇਣਾ ਪੈਂਦਾ ਹੈ?
ਖੁਰਾਕ ਦੇ ਵਿੱਚ ਅਸੀਂ ਦੇ ਰਹੇ ਹਾਂ, ਕਣਕ ਦੇ ਰਹੇ ਹਾਂ, ਛੋਲੇ ਦੇ ਰਹੇ ਹਾਂ ਤੇ ਮੱਕੀ ਦੇ ਰਹੇ ਹਾਂ, ਜੌਂ ਦੇ ਰਹੇ ਹਾਂ।
ਹੂੰ ਹੂੰ
ਬਾਕੀ ਮੈਡੀਸਨ ਵਗੈਰਾ ਮੌਕੇ ਮੌਕੇ ਤੇ ਦਿੰਦੇ ਰਹਿੰਦੇ, ਉਹ ਜ਼ਰੂਰੀ ਹੈ।
ਉਹ ਜ਼ਰੂਰੀ ਹੈ। ਵੈਕਸੀਨੇਸ਼ਨ ਵਗੈਰਾ?
ਵੈਕਸੀਨੇਸ਼ਨ ਛੇ ਛੇ ਮਹੀਨਿਆਂ ਤੋਂ ਬਾਅਦ ਅਸੀਂ ਵੈਕਸੀਨੇਸ਼ਨ ਕਰਦੇ ਹਾਂ।
ਹੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਮੇਰਾ ਸੁਨੇਹਾ ਇਹੀ ਹੈ, ਅਗਰ ਕੋਈ ਨੌਜਵਾਨ ਸਹਾਇਕ ਧੰਦਾ ਕਰਨਾ ਚਾਹੁੰਦਾ ਆਪਦੇ ਜੌਬ ਦੇ ਨਾਲ ਨਾਲ, ਤਾਂ ਬੱਕੀ ਬੱਕਰੀ ਪਾਲਣ ਦਾ ਕਰੇ,
ਹੂੰ ਕਾਮਯਾਬ ਹੋਣਗੇ?
ਸਕਸੈਸ ਹੋਊਗਾ ਜੀ। ਨੌਲੇਜ, ਥੋੜ੍ਹੀ ਜਿਹੀ ਨੌਲੇਜ ਹੋਣੀ ਚਾਹੀਦੀ ਹੈ, ਤੁਸੀਂ ਸਕਸੈਸ ਹੋਵੋਗੇ।
ਹੂੰ ਤੇ ਜੇਕਰ ਕੋਈ ਤੁਹਾਨੂੰ ਮਿਲ ਕੇ ਇਸ ਧੰਦੇ ਦੇ ਬਾਰੇ ਜਾਣਕਾਰੀ ਲੈਣਾ ਚਾਹੋਗੇ, ਕੋਈ ਫੀਸ ਵਗੈਰਾ?
ਜ਼ਰੂਰ ਲੈ ਸਕਦੇ ਜੀ। ਨਹੀਂ ਸਰ, ਕੋਈ ਫੀਸ ਨਹੀਂ।
ਤੇ ਇਹ ਸਨ ਸਹਿਬਾਜ਼ ਜੀ, ਅ, ਜਿਹੜੇ ਕਿ ਨਾਲ ਦੀ ਨਾਲ ਤਾਂ ਆਪਣਾ ਸਹਾਇਕ ਧੰਦਾ ਬੱਕਰੀ ਪਾਲਕ ਦੇ ਤੌਰ ਤੇ ਕਰ ਰਹੇ ਨੇ ਤੇ ਅ, ਕਿਸੇ ਵੈਜੀਟੇਬਲ ਜੋ ਕੰਪਨੀ ਆ ਉਸ ਦੇ ਵਿੱਚ ਜੌਬ ਵੀ ਕਰ ਰਹੇ ਨੇ। ਪਰ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨ ਅ, ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਇਹ ਕਹਿ ਕੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਉਹਨਾਂ ਲਈ ਇਹ ਨੌਜਵਾਨ ਇੱਕ ਵੱਖਰੀ ਸੇਧ ਪ੍ਰਦਾਨ ਕਰ ਰਿਹਾ ਹੈ। ਲੋੜ ਹੈ ਨੌਜਵਾਨਾਂ ਨੂੰ ਅਜਿਹੇ ਨੌਜਵਾਨਾਂ ਦੇ ਹੌਸਲੇ ਨੂੰ ਅ, ਸਲਾਮ ਕਰਨ ਦੀ, ਕਿਉਂਕਿ ਅਜਿਹੇ ਨੌਜਵਾਨ ਪੰਜਾਬ ਦੇ ਵਿੱਚ ਹੀ ਰਹਿ ਕੇ ਪੰਜਾਬ ਦੀ ਤਰੱਕੀ ਦੇ ਵਿੱਚ ਜਿਹੜਾ ਉਹ ਅ, ਬੜਾ ਯੋਗਦਾਨ ਪਾ ਰਹੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼।